ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀ ਠੀਕ ਠਾਕ ਜੀ? ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਦੋ ਹਜ਼ਾਰ ਚੌਵੀ ਦੇ ਸੀਜ਼ਨ ਦੀ ਅੱਜ ਫਸਲ ਦੀ ਪਹਿਲੀ ਦੀ ਕਟਾਈ ਸ਼ੁਰੂ ਕੀਤੀ ਆ ਤੇ ਅੱਜ ਕੀਤਾ ਜੀ ਕੰਮ ਸ਼ੁਰੂ। ਇਹ ਜਿਹੜੀ ਕਟਾਈ ਕਰਨ ਦੇ ਆ, ਇਹ ਬਾਸਮਤੀ ਆ ਜੀ, ਡੀ ਐਸ ਆਰ। ਇਹ ਦਸ ਮਈ ਦੀ ਹੈਗੀ ਸੀ ਬਿਜਾਈ ਇਹਨਾਂ ਦੀ। ਤੇ ਬਾਕੀ ਪਰਾਲ ਪਰੂਲ ਵੇਖੋ ਜੀ ਤੁਸੀਂ, ਪੂਰਾ ਪਿਆ ਗਾਚੇ ਵਾਂਗੂ ਭਰਿਆ। ਇਸ ਵਾਰ ਨਾ ਇੱਕ ਚੱਕਰ ਚੱਲਿਆ ਗੇਤੀਆਂ ਡੀ ਐਸ ਆਰ, ਇਹ ਸਭ ਤੋਂ ਗੇਤੇ ਖੱਤੇ ਜੀ ਦਸ ਮਈ ਵਾਲੇ। ਤੇ ਜਿਵੇਂ ਤੁਹਾਨੂੰ ਅੱਗੇ ਦੱਸਦਾ ਮੈਂ, ਆਹ ਦੇਖੋ ਜੀ, ਪੱਤਲ ਬਹੁਤ ਆ ਯਾਰ। ਬਾਕੀ ਝਾੜ ਦਾ ਜੇ ਦੱਸਾਂ ਕਲੀਅਰ ਕਿੰਨਾ ਹੈ। ਤੇ ਪੱਤਲ ਐਤਕੀਂ ਬਹੁਤ ਪਈ ਹੈ। ਜਿਵੇਂ ਨਾ ਪਿਛਲੇ ਤਿੰਨ ਸਾਲ ਦੀ ਜੇ ਆਪਾਂ ਗੱਲ ਕਰ ਲਈਏ, ਪਿਛਲੇ ਤਿੰਨ ਸਾਲ ਦੇ ਵਿੱਚ ਜਿਹੜੀਆਂ ਗੇਤੀਆਂ ਡੀ ਐਸ ਆਰ ਸੀ ਉਹਨਾਂ ਦੇ ਝਾੜ ਸੋਹਣੇ ਆਉਂਦੇ ਹੁੰਦੇ, ਜਿਹੜੀਆਂ ਮੁੜ ਕੇ ਲੇਟ ਹੁੰਦੀਆਂ ਉਹਨਾਂ ਦੇ ਸਾਡੇ ਝਾੜ ਘਟਦੇ ਰਹੇ। ਐਤਕੀਂ ਉਲਟ ਹੋਊਗਾ, ਐਤਕੀਂ ਜਿਹੜੀਆਂ ਗੇਤੀਆਂ ਜਿਵੇਂ ਆ ਇਹਨਾਂ ਦੇ ਝਾੜ ਘਟਣੇ ਆ। ਇਹ ਕੰਮ ਹੋਇਆ ਦੋ ਹਜ਼ਾਰ ਉੱਨੀ ਦੇ ਵਿੱਚ ਇਦਾਂ, ਤੇ ਲੇਟ ਵਾਲਿਆਂ ਦੇ ਸਾਰਿਆਂ ਦੇ ਝਾੜ ਸੋਹਣੇ ਹੋਣਗੇ। ਪਿਛਲੇ ਤਿੰਨ ਸਾਲ ਗੇਤੀਆਂ ਦੇ ਵਧੀਆ, ਲੇਟ ਵਾਲਿਆਂ ਦੇ ਘੱਟ ਸੀ, ਤੇ ਐਤਕੀਂ ਉਦੋਂ ਉਲਟ ਚੱਲਿਆ ਕੰਮ। ਚਲੋ ਮੌਸਮ ਦਾ ਕੋਈ ਪਤਾ ਨਹੀਂ ਲੱਗਦਾ, ਜੋ ਪਰਮਾਤਮਾ ਨੂੰ ਮਨਜ਼ੂਰ ਆ, ਤੇ ਜਿੰਨੇ ਦਾਣੇ ਆਪਣੇ ਕਰਮਾਂ ਦੇ ਵਿੱਚ ਲਿਖੇ ਆ ਓਨੇ ਹੀ ਮਿਲਣੇ ਆ ਜੀ। ਤੇ ਆਪਣਾ ਕੰਮ ਆ ਮਿਹਨਤ ਕਰਨਾ, ਠੀਕ ਆ, ਤੇ ਫਲ ਪਰਮਾਤਮਾ ਨੇ ਲਾਉਣਾ ਹੁੰਦਾ ਜੀ ਆਪਣੀ ਮਿਹਨਤ ਨੂੰ। ਮਿਹਨਤ ਆਪਾਂ ਨੂੰ ਕਰਦੇ ਰਹਿਣਾ ਚਾਹੀਦਾ। ਤੇ ਕਟਾਈਆਂ ਹੋ ਗਈਆਂ ਸ਼ੁਰੂ, ਬਸ ਹੁਣ ਕਰੀ ਜਾਵਾਂਗੇ ਜੀ ਕਟਾਈ ਹੌਲੀ ਹੌਲੀ ਇਦਾਂ ਹੀ। ਤੇ ਉੱਦਾਂ ਜਿਹੜੇ ਖੱਤੇ ਆ ਇਹ ਕੁਝ ਪਹਿਲੋਂ ਕਰਨ ਵਾਲੇ ਸੀ ਜੀ ਕਟਾਈ, ਪਰ ਬਾਰਿਸ਼ਾਂ ਪੈਣ ਕਰਕੇ ਲੇਟ ਹੋ ਗਿਆ। ਉੱਦਾਂ ਅਸੀਂ ਇਕੱਤੀ ਜਾਂ ਇੱਕ ਤਰੀਕ ਨੂੰ ਇਹਦੀ ਕਟਾਈ ਕਰਨੀ। ਤੇ ਹਾਲੇ ਵੀ ਜੇ ਲਾ ਲਈਏ ਨਾ ਤੇ ਮਸ਼ੀਨ ਦੀ ਮਾੜੀ ਮਾੜੀ ਗੁੱਟੀ ਬਹਿੰਦੀ ਆ ਜੀ, ਜਿੱਥੋਂ ਕੋਈ ਨੀਵਾਂ ਥਾਂ ਹੈ ਉੱਥੋਂ ਮਸ਼ੀਨ ਸਲਿੱਪ ਮਾਰ ਜਾਂਦੀ ਆ ਹਾਲੇ ਵੀ। ਜਾਣੀ ਕਿ ਆਹ ਤੁਹਾਨੂੰ ਮੈਂ ਵਿਖਾਉਣਾ, ਇਹ ਆਹ ਵੇਖੋ ਜੀ, ਕਰੋ ਚੈੱਕ। ਯਾਨੀ ਕਿ ਜਿੱਥੋਂ ਕੋਈ ਵੱਧ ਆ ਨਾ ਗਿੱਲ, ਉੱਥੇ ਮਸ਼ੀਨ ਬਹਿੰਦੀ ਆ। ਤੇ ਉੱਦਾਂ ਇਹ ਅੱਜ ਤੋਂ ਹਫਤਾ ਪਹਿਲੋਂ ਦੀ ਕਟਾਈ ਹੋ ਜਾਣੀ, ਅੱਠ ਹੀ ਦਿਨ ਪਹਿਲੋਂ। ਤੇ ਬਾਕੀ ਹੁਣ ਵੀਰਾਂ ਨੇ ਝਾੜ ਝੂੜੇ ਦਾ ਪੁੱਛਣਾ, ਝਾੜ ਕੋਈ ਨਹੀਂ ਆਪਾਂ ਦੱਸਾਂਗੇ ਜੀ ਜਦੋਂ ਇਹਦਾ ਤੋਲ ਹੋ ਗਿਆ, ਤੇ ਉਦੋਂ ਆਪਾਂ ਜ਼ਰੂਰ ਇਹਦਾ ਝਾੜ ਦੱਸਾਂਗੇ ਜੋ ਵੀ ਆਇਆ, ਕਿਉਂਕਿ ਝਾੜ ਦਾ ਤੇ ਕਲੀਅਰ ਹੋਣਾ ਕੰਡੇ ਤੇ। ਬਾਕੀ ਝਾੜ ਜੇ ਉੱਦਾਂ ਆਪਾਂ ਲਾ ਲਈਏ ਜਟਕਾ ਸੌਦਾ, ਤੇ ਉਸ ਹਿਸਾਬ ਨਾਲ ਝਾੜ ਇਸ ਵਾਰ ਮੰਦੇ ਆ, ਯਾਨੀ ਕਿ ਝਾੜ ਘੱਟ ਆ ਪਿਛਲੇ ਸਾਲਾਂ ਦੇ ਮੁਕਾਬਲੇ, ਕਾਫੀ ਫਰਕ ਆ ਜੀ ਤੇ ਪਿਛਲੇ ਤਿੰਨ ਸਾਲਾਂ ਦੇ ਮੁਕਾਬਲੇ ਦੀ ਜੇ ਗੱਲ ਕਰ ਲਈਏ ਤੇ।
ਹਾਂ, ਤੇ ਬਾਕੀ ਚਲੋ ਦੱਸਾਂਗੇ ਜੀ ਕਲੀਅਰ। ਓਕੇ ਜੀ, ਧੰਨਵਾਦ ਜੀ ਸਾਰੇ ਭਰਾਵਾਂ ਦਾ।